ਸਰ।
ਜੀ।
ਹਾਂਜੀ ਸਰ, ਹਾਂਜੀ, ਕੀ ਸੀਗਾ ਅੱਜ ਦਾ ਪ੍ਰੋਗਰਾਮ?
ਜੀ, ਅੱਜ ਅਸੀਂ ਗੇਟ ਰੈਲੀ ਕੱਢਣੀ ਸੀ। ਇਹ ਜੋ ਇਨਸੀਡੈਂਟ ਹੋਇਆ, ਇਹ ਜੋ ਘਟਨਾਵਾਂ ਹੋ ਰਹੀਆਂ, ਉਹਦੀ ਅਵੇਅਰਨੈਸ ਦੀ ਕ੍ਰੀਏਟ ਕਰਨ ਲਈ ਆਪਾਂ ਲੋਕਾਂ ਦਾ ਸਪੋਰਟ ਚਾਹੁੰਦੇ ਹਾਂ। ਲੋਕਾਂ ਨੂੰ ਇਹ ਮੈਸੇਜ ਦਿੰਦੇ ਹਾਂ ਕਿ ਅਸੀਂ ਡਾਕਟਰ ਪੇਸ਼ੈਂਟ ਜੋ ਰਿਲੇਸ਼ਨਸ਼ਿਪ ਉਹਨੂੰ ਇੰਪਰੂਵ ਕਰਨਾ ਹੈ ਤੇ ਅਸੀਂ ਮਿਲ ਕੇ, ਰਲ ਮਿਲ ਕੇ ਮਿਊਚੁਅਲ ਰਿਸਪੈਕਟ ਐਂਡ ਕੰਪੈਸ਼ਨ ਨਾਲ ਕੰਮ ਕਰਨਾ ਹੈ। ਸਾਡੀਆਂ ਜੋ ਸਿਸਟਮ ਦੇ ਵਿੱਚ ਕਮੀਆਂ ਨੇ, ਉਹ ਸਾਨੂੰ ਵੀ ਪਤਾ ਹੈ, ਲੋਕਾਂ ਨੂੰ ਪਤਾ ਹੈ। ਦੋਨਾਂ ਦੀ ਮਿਊਚੁਅਲ ਅੰਡਰਸਟੈਂਡਿੰਗ ਨਾਲ ਅਸੀਂ ਬੈਸਟ ਟੂ ਬੈਸਟ ਸਰਵਿਸ ਦੇਣਾ ਚਾਹੁੰਦੇ ਹਾਂ ਤੇ ਉਹ ਮਿਊਚੁਅਲ ਜੋ ਹੈਗੀ ਅੰਡਰਸਟੈਂਡਿੰਗ, ਉਹ ਬਰਕਰਾਰ ਰਵੇ, ਇਹ ਸਾਡਾ
ਸਰ, ਬੰਦਾ ਅਰੈਸਟ ਵੀ ਹੋ ਗਿਆ, ਕਾਰਵਾਈ ਵੀ ਹੋ ਗਈ, ਸਰਕਾਰ ਨਾਲ ਵੀ ਤੁਹਾਡੀ ਗੱਲ ਹੋ ਗਈ, ਉਸ ਦਿਨ ਦੀ ਹੜਤਾਲ, ਅੱਜ ਦੀ ਹੜਤਾਲ,
ਅੱਜ ਮੈਂ ਤੁਹਾਨੂੰ ਗੱਲ ਕੀ ਕਰਦਾ।
ਦੇਖੋ, ਡਾਕਟਰ ਸਾਹਿਬ ਨੇ ਬੜਾ ਕਲੀਅਰਲੀ ਦੱਸਿਆ, ਪ੍ਰੈਜ਼ੀਡੈਂਟ ਸਾਹਿਬ ਨੇ ਵੀ, ਮੈਂ ਵੀ ਦੱਸਿਆ ਜੀ ਕਿ
ਕੈਮਰਾ ਤੇ।
ਅਸੀਂ ਦੇਖੋ ਜੀ, ਇਹ ਗੱਲ ਕਲੀਅਰ ਕਰ ਦਈਏ, ਸਰਕਾਰ ਨਾਲ ਗੱਲ ਹੋਣ ਤੋਂ ਪਹਿਲਾਂ ਹੜਤਾਲ ਆਪਾਂ ਅਨਾਉਂਸ ਕੀਤੀ ਸੀਗੀ, ਪਰ ਜਦੋਂ ਕੱਲ ਅਸ਼ੋਰੈਂਸਸ ਮਿਲ ਗਈਆਂ, ਅਸੀਂ ਹੜਤਾਲ ਦਾ ਜੋ ਕਾਲ ਸੀਗੀ ਉਹ ਵਾਪਸ ਲੈ ਕੇ ਸਿਰਫ gate rally for awareness announce ਕੀਤੀਆਂ ਨੇ। ਜੋ ਪੇਸ਼ੈਂਟ ਰਜਿਸਟ੍ਰੇਸ਼ਨ ਹੈ, ਉਹ ਸਵੇਰ ਤੋਂ ਚਾਲੂ ਨੇ। ਸਾਰੇ ਪੇਸ਼ੈਂਟ ਭਾਵੇਂ ਐਕਸਟਰਾ ਟਾਈਮ ਲੱਗੇ, ਡਾਕਟਰਸ ਦੇਖ ਕੇ ਜਾਣਗੇ। We can assure you this.
ਇਹ ESI ਦੀ ਘਟਨਾ ਸੀਗੀ ਤੇ ਸਾਰੇ ਹਸਪਤਾਲਾਂ ਦੇ ਵਿੱਚ ਇਹ ਜਿਹੜੀ ਕਾਰਵਾਈ ਅੱਜ ਦੀ ਆਰੰਭੀ ਹੈਗੀ, ਪ੍ਰੋਗਰਾਮ ਲੈ ਕੇ ਆਇਆ, ਇਹਦਾ ਕੀ?
ਦੇਖੋ, ਸਾਡਾ ਯੂਨੀਫਾਈਡ ਕੇਡਰ ਹੈ। ਜਦੋਂ ਵੀ ਕਾਲ ਹੁੰਦੀ ਹੈ, ਉਹ ਸਾਰੇ ਪੰਜਾਬ ਦੀ ਹੈ, ਸਾਰੇ ਜ਼ਿਲ੍ਹੇ ਦੀ ਹੁੰਦੀ ਹੈ। ਆਪਾਂ ਇਹ ਨਹੀਂ ਦੇਖਦੇ ਕਿ ਕੋਈ ESI hospital ਹੈ, ਸਿਵਲ ਹਸਪੀਟਲ ਹੈ, CHC, SDH ਹੈ। ਸਾਡੇ ਲਈ ਉਹ ਇੱਕ ਯੂਨੀਫਾਈਡ ਕੇਡਰ ਹੈ, ਆਪਾਂ ਉਹਨੂੰ ਐਡਰੈਸ ਕਰਦੇ ਹਾਂ।
ਤੁਸੀਂ ਮੀਡੀਆ ਵਾਲਿਆਂ ਦਾ ਕੀ ਜਿਹੜਾ ਗੁੱਸਾ ਦੇਖਿਆ ਵੀ ਜ਼ਾਹਿਰ ਕਰ ਰਹੇ ਸੀਗੇ ਕਿ ਡਾਕਟਰਸ ਦੇ ਨਾਲ ਜਦੋਂ ਬਾਈਟ ਕਰਨ ਆਉਂਦੇ ਆ, ਉਹਨਾਂ ਦਾ ਬਿਹੇਵੀਅਰ ਜਿਹੜਾ ਹੈ ਉਹ ਕਿਹੋ ਜਿਹਾ ਹੋਵੇ। ਕਈ ਵਾਰੀ ਜਿਹੜਾ ਆ ਤਲਖਬਾਜ਼ੀਆਂ ਖਬਰਾਂ ਆਈਆਂ ਸਾਹਮਣੇ, ਕਿਵੇਂ ਦੇਖਦੇ ਹੋ ਕਿ ਆਮ ਲੋਕਾਂ
ਦੇਖੋ, ਮੈਂ ਚਾਹੁੰਦਾ ਕਿ ਮੀਡੀਆ ਨਾਲ ਜੋ ਰਿਲੇਸ਼ਨ ਹੈ, ਉਹ ਬਿਲਕੁਲ ਬਿਲਕੁਲ ਰਿਸਪੈਕਟੇਬਲ ਹੋਵੇ ਦੋਨਾਂ ਪੱਖੋਂ ਵੱਲੋਂ, ਠੀਕ ਹੈ। It's mutual respect we should have, ਠੀਕ ਹੈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਸਾਡਾ ਜੋ ਰਿਲੇਸ਼ਨ ਹੈ, ਬਹੁਤ ਚੰਗਾ ਹੋਵੇ and respectful, and let's see, let's hope the best.
Democracy ਦਾ ਚੌਥਾ ਪਿਲਰ ਜੇ ਤੁਸੀਂ
ਸਰ, ਡਾਕਟਰ ਨੂੰ ਭਗਵਾਨ ਦੇ ਬਰਾਬਰ ਸਮਝਿਆ ਜਾਂਦਾ। ਤੁਹਾਨੂੰ ਕੀ ਲੱਗਦਾ ਕਿ ਹੁਣ ਟਾਈਮ ਹੈਗਾ ਕਿ ਸਰਕਾਰ ਕੋਈ ਵਿਸ਼ੇਸ਼ ਨੀਤੀ ਬਣਾ ਕੇ ਤਾਂ ਕਿ ਜਿਹੜੀ ਆਮ ਜਨਤਾ ਪਰੇਸ਼ਾਨ ਨਾ ਹੋਵੇ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਉਹ ਵਿਸ਼ੇਸ਼ ਨੀਤੀ ਸਰਕਾਰ ਬਣਾ ਰਹੀ। ਕੱਲ੍ਹ ਅਸੀਂ ਮਿਲ ਕੇ ਆਏ ਹਾਂ ਕਿ ਜਿੰਨੇ ਵੀ ਗੈਪਸ ਐਨਾਲਿਸਿਸ ਸਰਕਾਰ ਕਰ ਚੁੱਕੀ ਹੈ, ਗੈਪਸ ਭਰਨ ਦੀ ਜੋ ਕਾਰਵਾਈ ਹੈ, ਪ੍ਰਕਿਰਿਆ ਉਹ ਸ਼ੁਰੂ ਹੋ ਚੁੱਕੀ ਹੈ। ਸਾਨੂੰ ਉਮੀਦ ਹੈ ਕਿ ਜੁਲਾਈ ਅਗਸਤ ਤੱਕ ਸਾਡੀਆਂ ਸਾਰੀਆਂ ਜੋ ਕਮੀਆਂ ਨੇ, ਉਹ ਪੂਰੀ ਹੋਣ ਦੀ ਕਗਾਰ ਤੇ ਹੋਣਗੀਆਂ।
ਪਰਚੀ ਕੱਟਣ ਤੋਂ ਬਾਅਦ ਵੀ ਸਰ ਦੋ ਦੋ
ਜਿਹੜਾ ਇਕਵਿਪਮੈਂਟ ਤੁਹਾਡੇ ਇੱਥੇ ਪੇਸ਼ੈਂਟ ਨੂੰ ਲਿਜਾਣ ਵਾਸਤੇ ਹੈ ਜਾਂ ਲਿਆਉਣ ਵਾਸਤੇ ਹੈ, ਜਿਸ ਤਰ੍ਹਾਂ ਐਜ਼ ਵੈਲ ਕੇਅਰ ਹੋਇਆ, ਸਟ੍ਰੈਚਰ ਹੋਏ, ਉਹ ਸਾਰੇ
ਉਹ ਸਾਰੀ ਕਮੀਆਂ, ਹਾਂ, ਉਹ ਸਾਰੀ ਕਮੀਆਂ ਸਾਡੇ ਕੋਲ ਸਰਕਾਰ ਨੇ ਮੰਗ ਲਈ।
ਪੱਧਰ ਤੇ ਕੀ ਹੈ?
ਹਾਂਜੀ, ਉਹ ਸਾਰੀ ਕਮੀਆਂ ਸਰਕਾਰ ਨੇ ਸਾਡੇ ਕੋਲ ਮੰਗ ਲਈਆਂ ਹੋਈਆਂ ਐਸਐਮਓ ਐਂਡ ਸਿਵਲ ਪੱਧਰ ਤੇ
ਇਹ ਆਪਾਂ ਲਾਸਟ ਈਅਰ ਵੀ ਆਪਾਂ ਪਹੁੰਚਾਏ ਸੀਗੇ ਆਪਣੀ।
ਜੋ ਸਾਨੂੰ ਕਿਹਾ ਗਿਆ ਹੈ। ਉਹ ਦਿੱਤੀ ਗਈ ਹੈ, ਗੈਪ ਐਨਾਲਿਸਿਸ ਹੋ ਚੁੱਕਿਆ ਹੈ, ਹੋਪਫੁਲੀ ਉਹ ਪੂਰੀ ਕੀਤੀਆਂ ਜਾਣਗੀਆਂ।
ਸਰ, ਸਾਰੇ ਹਸਪੀਟਲ ਨੂੰ ਰੰਗ ਕੀਤਾ ਜਾ ਰਿਹਾ ਔਰ ਉਹਦੀ ਸੰਗਲਾਂ ਦੀ ਵਾੜ ਕਰਕੇ ਜਿੱਦਾਂ ਜੰਗਲ ਮਤਲਬ ਕੋਈ ਕੈਦੀ ਹੁੰਦੇ ਆ ਅੰਦਰ ਲਾ ਲਿਓ, ਉਹ ਬਹਾਲ ਕੀਤਾ ਜਾ ਰਿਹਾ। ਉਹ ਪੈਸੇ ਇਹਨਾਂ ਚੀਜ਼ਾਂ ਨੂੰ ਠੀਕ ਕਰਾਉਣ ਵਾਸਤੇ ਨਹੀਂ ਵਰਤੇ ਜਾ ਸਕਦੇ?
ਕਿੱਦਾਂ ਜੀ?
ਜਿਹੜਾ ਪਾਰਕਿੰਗ ਦਾ ਏਰੀਆ ਨਾ ਸਰ, ਪਾਰਕਿੰਗ ਦੇ ਵੀ ਕੋਈ ਪਰਚੀ ਨਹੀਂ ਕਟਵਾਉਂਦਾ, ਕੋਈ ਰਿਕੁਐਸਟ ਕਰਕੇ ਪੇਸ਼ੈਂਟ ਦੇ ਨਾਲ ਆ ਜਾਂਦਾ ਜਾਂ ਕੋਈ ਅੰਦਰ ਆ ਜਾਂਦਾ, ਉਹ ਕਿਤੇ 2 ਮਿੰਟ ਲਈ ਵਾਹਨ ਖੜਾ ਕਰਦਾ, ਉਹ ਜਿੱਥੇ
ਇਹ ਗੱਲ ਅਸੀਂ ਐਸਐਮਓ ਸਾਹਿਬ ਡਿਸਕਸ ਕਰ ਲਾਂਗੇ।
ਜੀ ਸਰ, ਐਸਐਮਓ ਸਾਹਿਬ ਨੇ ਜਿਹੜੀ ਉਸ ਦਿਨ ਬਾਈਟ ਦਿੱਤੀ, ਤੁਸੀਂ ਅੱਜ ਬੜੇ ਪਿਆਰ ਦੇ ਨਾਲ ਗੱਲ ਕਹੀ ਕਿ ਮਿਊਚੁਅਲ ਰਿਲੇਸ਼ਨ ਹੋਣਾ ਚਾਹੀਦਾ। ਡੈਫੀਨਿਟਲੀ ਬਹੁਤ ਤੁਸੀਂ ਸਿਆਣੀ ਗੱਲ ਕੀਤੀ, ਪਰ ਐਸਐਮਓ ਸਾਹਿਬ ਨੇ ਜਿਹੜੀ ਉਸ ਦਿਨ ਬਾਈਟ ਦਿੱਤੀ ਮੀਡੀਆ ਨੂੰ, ਉਹਦੇ ਵਿੱਚ ਉਹ ਕਹਿ ਰਹੇ ਸੀਗੇ ਕਿ ਸਾਨੂੰ ਨਾ ਕਿਤੇ ਹੱਥ ਪਾਉਣਾ ਪੈ ਜਾਏ, ਸਾਨੂੰ ਨਾ ਕਿਤੇ ਉਹੋ ਜਿਹਾ ਬਿਹੇਵੀਅਰ ਕਰਨਾ ਪੈ ਜਾਏ। ਲੱਗਦਾ ਨਹੀਂ ਕਿਤੇ ਦਾ
ਸਰ, ਮੈਂ ਦੱਸਦਾ ਜੀ, ਇਹਦੇ ਵਿੱਚ ਦੇਖੋ, ਇਹ ਲੋਕਲ ਇਸ਼ੂ ਹੈਗਾ ਜੀ। This is a local issue. ਇੱਕ ਹੁਸ਼ਿਆਰਪੁਰ ਦਾ ਸਪੈਸੀਫਿਕਲੀ ਤੁਸੀਂ ਕਿਹਾ ਕਿ ਆਹ ਪ੍ਰੋਬਲਮ ਹੈਗੀ ਇੱਥੇ, ਉਹ ਤੁਸੀਂ ਐਸਐਮਓ ਸਾਹਿਬਾਨ ਨਾਲ ਗੱਲ ਕਰ ਸਕਦੇ। ਆਪਾਂ ਐਜ਼ ਏ ਸਟੇਟ ਰਿਪਰੈਜ਼ੈਂਟੇਟਿਵ ਆਏ ਹਾਂ ਅੱਜ ਆਪਾਂ। ਤੁਸੀਂ ਮੀਡੀਆ ਦੇ ਇਹ ਪ੍ਰੈਜ਼ੈਂਟ ਕੀਤਾ ਪੁਆਇੰਟ, ਆਪਾਂ ਡੈਫੀਨੇਟਲੀ ਸਿਵਲ ਸਰਜਨ ਸਾਹਿਬ ਨਾਲ ਵੀ ਗੱਲ ਕਰਦੇ ਹਾਂ, ਐਸਐਮਓ ਸਾਹਿਬ ਨਾਲ ਵੀ ਗੱਲ ਕਰਦੇ ਕਿ ਆ ਜਿਹੜਾ ਪੁਆਇੰਟ ਇਹਨਾਂ ਨੇ ਰੇਜ਼ ਕੀਤਾ ਵਾ ਤੇ ਇਹਦਾ ਕੀ ਹੱਲ ਕੱਢ ਸਕਦੇ ਆ।
ਸਰ, ਜਦੋਂ ਬਾਈਟ ਲੈਣ ਆਉਂਦੇ ਆ, ਜਿਵੇਂ ਤੁਸੀਂ ਦੇਖਿਆ ਕਿ ਕਾਫੀ ਜਣਿਆਂ ਨੇ ਗੁੱਸਾ ਜ਼ਾਹਿਰ ਕੀਤਾ ਕਿ ਕੁਝ ਸਮੱਸਿਆਵਾਂ ਮੀਡੀਆ ਕੋਲ ਹੀ ਲੋਕ ਲੈ ਕੇ ਆਉਂਦੇ ਨੇ।
ਬਿਲਕੁਲ ਜੀ।
ਕੋਈ ਸਮੱਸਿਆ ਆਉਂਦੀ ਹੈ ਅੰਦਰ ਵੀਡੀਓਗ੍ਰਾਫੀ ਤੇ, ਜਿਵੇਂ ਤੁਸੀਂ ਕਿਹਾ ਠੀਕ ਹੈ, ਕੁਝ ਗੱਲਾਂ ਤੁਹਾਡੀਆਂ ਠੀਕ ਨੇ, ਪਰ ਜਦੋਂ ਬਾਈਟ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਜਾਂ ਬਿਹੇਵੀਅਰ ਉਹਨਾਂ ਦਾ ਤਲਖਬਾਜ਼ੀ ਵਾਲਾ ਰਹਿੰਦਾ, ਤੇ ਫਿਰ ਜਿਹੜਾ ਕੋਈ ਤੁਹਾਡੇ ਕੋਲ ਭਵਿੱਖ 'ਚ ਸ਼ਿਕਾਇਤ ਆਉਂਦੀ ਹੈ, ਕਿ ਤੁਸੀਂ ਉਹਦੇ ਲਈ ਕੋਈ ਐਕਸ਼ਨ ਲਓਗੇ?
ਬਿਲਕੁਲ, ਡੈਫੀਨੇਟਲੀ। ਮੈਂ ਫਿਰ ਕਲੀਅਰ ਕਰਨਾ ਚਾਹੁੰਦਾ, ਆਪਾਂ ਉਸ ਬੰਦੇ ਲਈ ਖੜੇ ਆ ਜਿਹੜਾ ਬੰਦਾ ਕੇਡਰ ਦੇ ਨਾਲ ਆ ਜਾਂ ਜਿਹੜਾ ਪੇਸ਼ੈਂਟ ਪ੍ਰੋ ਹੈਗਾ। ਆਪਾਂ ਉਹ ਬੰਦੇ ਲਈ ਕਦੀ ਵੀ ਸਟੈਂਡ ਨਹੀਂ ਲਵਾਂਗੇ ਜਿਹੜਾ ਮੈਡੀਕਲ ਲੀਗਲ ਦੇ ਪੈਸੇ ਲੈ ਰਿਹਾ ਜਾਂ ਕੋਈ ਗਲਤ ਕੰਮ ਕਰ ਰਿਹਾ। ਦੂਸਰੀ ਚੀਜ਼, ਜਿਹੜਾ ਆਪਾਂ ਕਹੀਦਾ ਵਾ ਕਿ ਮੀਡੀਆ ਚੌਥਾ ਸਤੰਭ ਆ, ਚੌਥਾ ਸਤੰਭ ਆ। ਜੇ ਆਪਾਂ ਆ ਕੇ ਪੇਸ਼ੈਂਟ ਲੱਗੇ ਨੇ ਆਲੇ ਦੁਆਲੇ, ਮੇਰੇ 10 ਪੇਸ਼ੈਂਟ ਖੜੇ ਨੇ, ਆ ਕੇ ਮੈਨੂੰ ਮੀਡੀਆ ਵਾਲੇ ਕਹਿਣ ਕਿ ਡਾਕਟਰ ਸਾਹਿਬ ਬਾਈਟ ਦਿਓ, ਮੇਰੀ ਰਿਸਪੌਂਸਿਬਿਲਿਟੀ ਪਹਿਲੇ ਕੀ ਬਣਦੀ? ਉਹ ਪੇਸ਼ੈਂਟ ਦੇਖਣਾ ਜਾਂ ਬਾਈਟ ਦੇਣੀ?
ਮੀਡੀਆ ਕਰਮੀ ਹਮੇਸ਼ਾ ਉਹ ਕਮਰੇ 'ਚ ਜਾਂ ਕਾਲ ਕਰਕੇ ਬਾਈਟ ਲੈਣ ਜਾਂਦੇ ਜੀ।
ਹਾਂਜੀ, ਬਿਲਕੁਲ ਨਹੀਂ ਜੀ, ਨਹੀਂ, ਸਾਰੇ ਨਹੀਂ ਕਰਦੇ। ਦੇਖੋ ਸਰ, ਬਿਲਕੁਲ ਆਪ ਡੈਫੀਨੇਟਲੀ ਡਿਸਕਸ ਕਰਾਂਗੇ।
ਚਲੋ ਅਸੀਂ ਇਹ ਗੱਲ ਡਿਸਕਸ ਕਰਾਂਗੇ। ਇਹ ਡੈਫੀਨਿਟਲੀ ਡਿਸਕਸ ਕਰਾਂਗੇ, ਤੁਹਾਡੀ ਸ਼ਿਕਾਇਤ ਡਿਸਕਸ ਕਰਾਂਗੇ।
ਦੇਖੋ ਸਰ ਜੀ, ਇੱਕ ਲਾਈਨ ਲੱਗੀ ਹੋਈ, ਮੰਨ ਲਓ ਬਾਹਰ ਪਰਚੀਆਂ ਬਣ ਰਹੀਆਂ।
ਜੀ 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 ਬਿਲਕੁਲ ਜੀ, ਬਿਲਕੁਲ।
ਪਰਚੀਆਂ ਬਣ ਰਹੀਆਂ। ਚਾਰ ਬੰਦੇ ਆਉਂਦੇ ਫਰਮਾਇਸ਼ੀ, ਡਾਕਟਰ ਸਾਹਿਬ ਕੋਲ ਜਾਂਦੇ ਆ, ਪਰਚੀਆਂ ਬਣਾਉਣ ਨੂੰ ਅੰਦਰ ਕਹਿੰਦੇ ਆ, ਉਹ ਬਣ ਕੇ ਬਾਹਰ ਆ ਜਾਂਦੇ ਆ। ਕਿਉਂਕਿ ਜਿਹੜੇ ਬਾਹਰ ਬੰਦੇ ਮਰੀਜ਼ ਖੜੇ, ਉਹਨਾਂ ਦਾ ਕੀ, ਉਹ ਕੀ ਕਰਨਗੇ?
ਦੇਖੋ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਇਹ ਲੋਕਲ ਇਸ਼ੂ ਹੈਗਾ ਤੁਹਾਡਾ, ਇੱਥੋਂ ਦਾ ਹੈਗਾ। ਮੈਂ ਜਿਹੜੇ ਜਿਹੜੇ ਤੁਹਾਡੇ ਪੁਆਇੰਟ ਹੈਗੇ ਡੈਫੀਨੇਟਲੀ ਦੱਸ ਦਿਓ, ਆਪਾਂ ਲਿਖ ਕੇ ਡਿਸਕਸ ਕਰ ਲੈਂਦੇ ਆ। ਡਾਕਟਰ ਸਾਹਿਬ ਦੇ ਨਾਲ ਡਿਸਕਸ ਕਰ ਲੈਂਦੇ, ਸਿਵਲ ਸਰਜਨ ਸਾਹਿਬ ਨਾਲ, ਐਸਐਮਓ ਸਾਹਿਬ ਨਾਲ ਆਪਾਂ ਡਿਸਕਸ ਕਰ ਲੈਂਦੇ ਆ। ਠੀਕ ਹੈ ਜੀ।
ਸਰ, ਕੀ ਹੁਣ ਇਹ ਹੜਤਾਲ ਜਿਹੜੀ ਹੈ ਜਾਰੀ ਰਹੇਗੀ ਜਾਂ ਬੰਦ?
ਦੇਖੋ ਜੀ, ਮੈਂ ਫਿਰ ਕਹਿ ਰਿਹਾ, ਸਟ੍ਰਾਈਕ ਦੀ ਕਾਲ ਸੀ ਜਿਹੜੀ ਇਹ ਕੱਲ ਦੀ ਅਨਾਉਂਸ ਹੋ ਚੁੱਕੀ ਸੀਗੀ, ਉਸ ਕਰਕੇ ਸਾਨੂੰ ਕਰਨੀ ਪਈ। ਸਾਨੂੰ ਹੈਲਥ ਮਿਨਿਸਟਰ ਸਾਹਿਬ ਨੇ ਬੁਲਾ ਲਿਆ ਸੀਗਾ, ਆਪਾਂ ਉੱਥੇ ਗਈ, ਬੜੀ ਫਰੂਟਫੁਲ ਸਾਡੀ ਮੀਟਿੰਗ ਰਹੀ ਉਹਨਾਂ ਦੇ ਨਾਲ। ਅੱਜ ਦੀ ਕਾਲ ਸੀਗੀ, ਉਹਨੂੰ ਆਪਾਂ ਰੀਸਟਰਕਚਰ ਕਰਕੇ 2 ਘੰਟੇ ਦੇ ਲਈ ਕਰਤਾ ਕਿ ਗੇਟ ਰੈਲੀ ਕਰਨੀ ਹੈ। ਪਰਚੀਆਂ ਸਟਿਲ ਬਣ ਰਹੀਆਂ। ਦੇਖੋ, ਤੁਸੀਂ ਪਰਚੀ ਦਾ ਵੀ ਅੱਗੇ ਮੁੱਦਾ ਉਠਾਇਆ ਸੀਗਾ।
Patient ਸਾਰੇ ਦੇਖੇ ਜਾਣਗੇ।
ਸਰ, ਕੋਈ ਐਕਸੀਡੈਂਟ
ਹੁਣ ਜੇ ਪਰਚੀ ਬਣਾਉਣ ਲਈ ਇਸ ਵੇਲੇ ਬੰਦਾ ਹੈ ਨਹੀਂ ਸਰ, ਕੰਪਲੀਟ ਕਰ ਲਈਏ, ਕੰਪਲੀਟ ਕਰ ਲਈਏ ਜੀ। ਹੁਣ ਜੇ ਐਮਰਜੈਂਸੀ ਖੁੱਲੀ ਆ, ਸਾਰਾ ਕੁਝ ਖੁੱਲਾ ਵਾ, ਹੁਣ ਜੇ ਉੱਥੇ ਪਰਚੀ ਬਣਾਉਣ ਲਈ ਸਾਡੇ ਕੋਲ ਬੰਦਾ ਇਸ ਵੇਲੇ ਨਹੀਂ ਹੈਗਾ ਤੇ ਕਿਹਨੂੰ ਬਿਠਾਈਏ? ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਸਰਦਾਰ ਜੀ। ਹੁਣ ਕਿਸੇ ਨੇ ਤੇ ਪਰਚੀ ਬਣਾਉਣੀ ਆ ਨਾ, ਪਰਚੀ ਬਣਾਉਣ ਲਈ ਆਪਾਂ ਉਹ ਬੰਦਾ ਬਿਠਾਵਾਂਗੇ ਜਿਹੜਾ ਐਜੂਕੇਟਿਡ ਹੈਗਾ। ਹੁਣ ਮੇਰੇ ਕੋਲ 4 8 ਬੰਦੇ ਆ, ਅੱਠਾਂ ਦੇ ਚੋਂ ਚਾਰ ਛੁੱਟੀ ਦੇ ਉੱਤੇ ਨੇ, ਬਾਕੀ ਚਾਰ ਸੀਟਾਂ ਕਿੰਨੇ ਭਰਨੀਆਂ? ਉਹ ਕਿਸੇ ਬੰਦੇ ਨੂੰ ਤੇ ਬਿਠਾਉਣਾ ਪੈਣਾ ਤਾਂ ਕਿ ਰਸ਼ ਨਾ ਹੋਏ, ਪੇਸ਼ੈਂਟ ਆਰਾਮ ਨਾਲ ਐਮੀਕੇਬਲੀ ਵੇਖੇ ਜਾਣ।
ਸਰ, ਐਕਸੀਡੈਂਟਲ ਕੇਸ ਹੋਵੇ, ਲੜਾਈ ਝਗੜੇ ਦਾ ਕੇਸ ਹੋਵੇ ਔਰ ਡੈਥ ਕੇਸ ਆ ਗਿਆ ਹੋਵੇ, ਤਾਂ ਪੱਤਰਕਾਰ ਅਮੂਮਨ ਵੀਡੀਓ ਕਰਨ ਵੀ ਆਉਂਦੇ ਆ, ਖਬਰ ਲੈਣ ਵੀ ਆਉਂਦੇ ਆ, ਤਾਂ ਉਹ ਕੀ ਖਬਰ ਕਰ ਸਕਦੇ ਆ, ਵੀਡੀਓ ਕਰ ਸਕਦੇ ਆ?
With the consent of the As per rule, as per code of ethics, as with the consent of the patient ਕਰ
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
Patient.
ਸਕਦੇ।
With the consent of patient ਫਿਰ ਕੀਤੀ ਜਾ ਸਕਦੀ ਹੈ?
Definitely ਕਰ ਸਕਦੇ। ਹਾਂਜੀ, ਬਿਲਕੁਲ ਜੀ।
Thank you.
Thank you ਜੀ, thank you so much.
Thank you, thank you.